ਨਹੀਂ ਬੈਠੇ, ਕਈ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਵੋਟਾਂ ਬਣਾਉਣ 'ਚ, ਹਾਲਾਂਕਿ ਥੋੜੇ ਦਿਨ ਰਹਿ ਗਏ ਜਿਹੜੇ ਪੰਚਾਇਤੀ ਚੋਣਾਂ ਨੂੰ।
ਦੇਖੋ, ਪੰਚਾਇਤੀ ਚੋਣਾਂ ਨੂੰ ਬਿਲਕੁਲ ਬਹੁਤ ਘੱਟ ਸਮਾਂ ਮਿਲਿਆ ਆ ਔਰ ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਜਿਹੜੇ ਸਮਾਂ ਦਿੱਤਾ ਆ, ਉਹਦੇ ਅਨੁਸਾਰ ਲੋਕ ਆਪਣੇ ਨੋ ਡਿਊ ਸਰਟੀਫਿਕੇਟ, ਐਨਓਸੀ ਲੈਣ ਵਾਸਤੇ ਇੱਥੇ ਆ ਰਹੇ ਨੇ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਲੈਣ ਵਾਸਤੇ ਇੱਥੇ ਆ ਰਹੇ ਨੇ ਤੇ ਜਿਨ੍ਹਾਂ ਦੀ ਜ਼ਿੰਮੇਵਾਰੀ ਇਲੈਕਸ਼ਨ ਕਮਿਸ਼ਨ ਨੇ ਲਾਈ ਹੈ, ਉਹ ਲੋਕ ਸੀਟਾਂ ਤੋਂ ਗੈਰ ਹਾਜ਼ਰ ਨੇ। ਅੱਜ ਕਿਉਂਕਿ ਮੈਂ ਆਫਿਸ ਬੈਠਾ, ਮੈਨੂੰ ਸਵੇਰ ਤੋਂ ਕੱਲਾ ਕੱਲਾ ਫੋਨ, ਹੁਣ ਕਿੰਨੇ ਕੁ ਦੇ ਫੋਨ ਕਰੀਏ ਬਾਰ-ਬਾਰ, ਸਾਡੇ ਵੀ ਫੋਨ ਨਹੀਂ ਚੱਕਦੇ।
ਤੁਸੀਂ ਕਈ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਹੈ, ਤੁਸੀਂ ਧਰਨੇ ਲਗਾਉਣ ਬਾਰੇ ਵੀ ਕਿਹਾ ਕਿ ਜਦੋਂ ਤੱਕ ਲੋਕਾਂ ਦੀ ਮੁਸ਼ਕਲਾਂ ਨਹੀਂ ਹੱਲ ਹੋਣਗੀਆਂ ਜਾਂ ਫਿਰ ਕੁਰਸੀਆਂ ਤੇ ਨਹੀਂ ਬਹੋਗੇ, ਕਿਉਂਕਿ ਟਾਈਮ ਥੋੜਾ ਹੈ ਤੇ ਅਧਿਕਾਰੀ ਵੀ ਕੁਰਸੀਆਂ ਤੇ ਨਹੀਂ ਬੈਠੇ।
ਬਿਲਕੁਲ, ਮੈਂ ਬੀਡੀਓ ਸਾਹਿਬ, ਮੈਡਮ ਬੀਡੀਓ ਨੇ, ਮੈਂ ਉਹਨਾਂ ਨਾਲ ਮਿਲ ਕੇ ਗੱਲ ਕੀਤੀ ਹੈ। ਮੈਂ ਕਿਹਾ ਜੀ ਤੁਸੀਂ ਅੰਦਰ ਬੈਠੇ, ਲੋਕ ਬਾਹਰ ਬੈਠੇ ਨੇ, ਮਤਲਬ ਉਸੇ ਆਫਿਸ 'ਚ ਤੁਸੀਂ ਰੈਸਟ ਰੂਮ 'ਚ ਆਰਾਮ ਨਾਲ ਬੈਠੇ ਜੇ, ਉੱਥੇ ਲੋਕ ਕਹਿ ਰਹੇ ਜੀ 2 ਘੰਟੇ ਤੇ ਅਸੀਂ ਮੈਡਮ ਦੀ ਵੇਟ ਕਰ ਰਹੇ, ਮੈਡਮ ਅੰਦਰ ਬੈਠੇ। ਉਹ ਕਹਿੰਦੇ ਜੀ ਮੈਂ ਫੋਨ ਤੇ ਕਿਸੇ ਨਾਲ ਕੋਈ ਆਫੀਸ਼ੀਅਲੀ ਕੋਈ ਫੋਨ ਸੀ, ਪਰ 2-2 ਘੰਟੇ ਤੇ ਨਹੀਂ ਨਾ ਇਹ ਗੱਲਾਂ ਹੈਗੀਆਂ। ਫਿਰ ਸੈਕਟਰੀ ਕੋਈ ਸੀਟ ਤੇ ਨਹੀਂਗਾ। ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਕਿ ਜਿੰਨਾ ਚਿਰ ਸੈਕਟਰੀ ਸੀਟਾਂ ਤੇ ਨਹੀਂ ਆਉਂਦੇ, ਤੁਹਾਡਾ ਕੰਮ ਠੀਕ ਨਹੀਂ ਚੱਲਦਾ। ਮੈਂ ਸਾਰੇ ਬਲਾਕਾਂ 'ਚ ਚੱਕਰ ਮਾਰੂੰਗਾ, ਕਿਸੇ ਬਲਾਕ ਦੇ ਵਿੱਚ ਬੰਦੇ 2 ਦਿਨ ਕੱਲ੍ਹ ਵੀ ਗੈਰ ਹਾਜ਼ਰ ਨਹੀਂ ਕੋਈ ਹੋਣਾ ਚਾਹੀਦਾ, ਕੋਈ ਅੱਜ ਗੈਰ ਹਾਜ਼ਰ ਨਹੀਂ ਹੋਣਾ ਚਾਹੀਦਾ। ਲੋਕ ਤੰਤਰ ਨੂੰ ਬਹਾਲ ਕਰਨ ਵਾਸਤੇ ਇਹ ਇਲੈਕਸ਼ਨ ਹੋ ਰਹੀ ਹੈ ਔਰ ਸਭ ਤੋਂ ਜਿਹੜੀ ਕਹਿੰਦੇ ਕਿ ਪ੍ਰਮੁੱਖ ਇਲੈਕਸ਼ਨ ਹੈ ਸਰਪੰਚ ਦੀ ਹੋਈ, ਮੈਂਬਰ ਪੰਚਾਇਤ ਦੀ ਹੋਈ, ਸਭ ਤੋਂ ਛੋਟੀ ਇਲੈਕਸ਼ਨ ਹੈ ਲੋਕਤੰਤਰ ਦੇ ਵਿੱਚ। ਇਹਦਾ ਪ੍ਰਭਾਵ ਸਭ ਤੋਂ ਵੱਡਾ ਆ ਕਿ ਜੇ ਲੋਕਤੰਤਰ ਇੱਥੇ ਠੀਕ ਹੈ, ਇਹਦਾ ਮਤਲਬ ਸਾਰਾ ਕੁਝ ਠੀਕ ਹੈ।
ਕੀ ਲੱਗਦਾ ਪਾਰਦਰਸ਼ਤਾ ਰਹੇਗੀ ਚੋਣਾਂ ਦੇ ਵਿੱਚ?
ਮੈਨੂੰ ਨਹੀਂ ਲੱਗਦਾ। ਆ ਤੁਹਾਡੇ ਸਾਹਮਣੇ ਪਾਰਦਰਸ਼ਤਾ ਹੈ। ਇੱਥੇ ਤਾਂ ਸਵੇਰੇ 10 ਵਜੇ ਦਾ ਟਾਈਮ ਸੀ, 9 ਵਜੇ ਬੰਦੇ ਹਾਜ਼ਰ ਹੋਣੇ ਚਾਹੀਦੇ, ਸੈਕਟਰੀ ਬਹਿੰਦੇ, ਦੱਸੋ ਜੀ ਕਿਹੜੇ ਕਿਹੜੀ ਚੀਜ਼ ਚਾਹੀਦੀ ਹੈ। ਹਾਂ, ਜਿਹੜੀ ਕੋਈ ਚੀਜ਼ ਤੁਹਾਡੇ ਦਾਇਰੇ 'ਚ ਨਹੀਂ ਹੈਗੀ, ਤੁਸੀਂ ਲੈ ਕੇ ਨੋਟਿਸ ਤੇ ਲਾਓ ਤਾਂ ਕਿ ਸਾਨੂੰ ਰਿਟਨ ਤੁਹਾਡਾ ਮਿਲੇ ਵੀ ਆਹ ਚੀਜ਼ਾਂ ਅਸੀਂ ਵੋਟਾਂ ਨਹੀਂ ਬਣਾਉਣੀਆਂ ਜੀ, ਅਸੀਂ ਆਹ ਨਹੀਂ ਕਰਨਾ ਜੀ, ਲਾ ਦਿਓ ਲਿਖ ਕੇ ਤਾਂ ਕਿ ਲੋਕ ਪੜ੍ਹ ਲੈਣ। ਜੇ ਲੋਕਾਂ ਨੂੰ ਲੱਗੂਗਾ ਸਾਡੇ ਅਧਿਕਾਰਾਂ ਤੇ ਕੋਈ ਤੁਸੀਂ ਗਲਤ ਕੀਤਾ ਹੈ, ਸਾਨੂੰ ਰਾਈਟ ਨਹੀਂ ਮਿਲ ਰਹੇ, ਲੋਕ ਜਾ ਕੇ ਆਪੇ ਕੋਰਟ 'ਚੋਂ ਸਹਾਰਾ ਲੈ ਲੈਣਗੇ ਤੇ ਜੇ ਤੁਸੀਂ ਸਹੀ ਹੋਵੋਗੇ ਤੇ ਲੋਕ ਆਪੇ ਵਾਪਸ ਮੁੜ ਜਾਣਗੇ, ਜੇ ਲੋਕ ਗਲਤ ਹੋਣਗੇ।
ਔਜਲਾ ਸਾਹਿਬ, ਵੋਟਾਂ ਵੀ ਵੱਡੀ ਗਿਣਤੀ 'ਚ ਕੱਟ ਦਿੱਤੀਆਂ ਗਈਆਂ, ਇਲਾਕੇ ਜਿਹੜੇ ਉਹ ਪੂਰੇ ਬਦਲ ਦਿੱਤੇ ਗਏ ਨੇ।
ਬਹੁਤ ਵੱਡੀ ਗਿਣਤੀ ਦੇ ਵਿੱਚ ਗਲਤ ਵੋਟਾਂ ਬਣਾ ਰਹੇ ਨੇ। ਜਿਹੜਾ ਜਿਨ੍ਹਾਂ ਦਾ ਫੋਨ ਆ ਜਾਂਦਾ ਐਮਐਲਏ ਦਾ, ਉਹਨਾਂ ਦੀਆਂ ਵੋਟਾਂ ਬਣਦੀਆਂ ਨੇ, ਉਹਨਾਂ ਦੀਆਂ ਹੁਣ ਵੀ ਬਣੀਆਂ ਨੇ। 42 ਵੋਟਾਂ ਇੱਕ ਪੰਚਾਇਤ ਦੀਆਂ ਹੁਣ ਵੀ ਬਣੀਆਂ ਤੇ ਕਈ ਬੰਦੇ ਜਿਹੜੇ ਪਿਛਲੇ 2 ਹਫ਼ਤਿਆਂ ਤੋਂ ਲੱਗੇ ਕਿ ਸਾਡੀਆਂ ਵੋਟਾਂ ਗਲਤ ਤਰੀਕੇ ਨਾਲ ਕੱਟੀਆਂ ਗਈਆਂ, ਅਸੀਂ ਐਮਪੀ ਦੀਆਂ ਵੋਟਾਂ ਵੀ ਪਾਈਆਂ ਆ, ਸਾਡੇ ਵੋਟਰ ਕਾਰਡ ਆ, ਅਸੀਂ ਜਨਮ 2-3 ਪੀੜ੍ਹੀਆਂ ਤੋਂ ਇਸੇ ਪਿੰਡ 'ਚ ਰਹਿ ਰਹੇ ਹਾਂ, ਪਰ ਉਹਨਾਂ ਦੇ ਵੋਟਾਂ ਹੀ ਇੰਨੀ, ਕੋਈ ਪੁੱਛਣ ਵਾਲਾ ਹੀ ਹੈ ਨਹੀਂਗਾ ਵੀ ਹਾਂ ਵੀ ਕੋਈ ਗਲਤ ਹੋਇਆ, ਲਿਆਓ ਦੱਸੋ ਕੀ ਕਰਨਾ। ਕੋਈ ਬਹਿਣ ਨੂੰ ਤਿਆਰ ਨਹੀਂਗਾ ਆਪਣੀਆਂ ਸੀਟਾਂ ਤੇ। ਸੋ ਇਹ ਡਾਇਰੈਕਸ਼ਨ ਕਿਹਦੀ ਹੈ? ਮੇਰੀ ਇਲੈਕਸ਼ਨ ਕਮਿਸ਼ਨ, ਚੋਣ ਕਮਿਸ਼ਨ ਇੱਕੋ ਬੇਨਤੀ ਹੈ, ਚੋਣ ਕਮਿਸ਼ਨ ਅੰਮ੍ਰਿਤਸਰ ਦੀ ਇਲੈਕਸ਼ਨ 'ਚ ਇੰਟਰਫੇਅਰ ਕਰੇ। ਇਹਦੇ ਜਿੰਨੇ ਵੀ ਬਲਾਕ ਨੇ, ਚਾਹੇ ਮਜੀਠਾ ਆ, ਵੇਰਕਾ ਆ, ਅਟਾਰੀ ਆ, ਚੋਗਾਵਾਂ ਆ, ਹਰਸ਼ਾ ਛੀਨਾ ਆ, ਅਜਨਾਲਾ ਆ, ਜਿੰਨੇ ਵੀ ਬਲਾਕ ਨੇ, ਤਰਸਿੱਕਾ ਆ, ਜੰਡਿਆਲਾ ਆ, ਇਹਨਾਂ ਨੂੰ ਆ ਕੇ ਚੈੱਕ ਕਰੋ। ਤੁਹਾਡਾ ਜਿਹੜਾ ਤੰਤਰ ਹੈ ਇਲੈਕਸ਼ਨ ਚੋਣ ਕਮਿਸ਼ਨ ਦਾ, ਜਿਨ੍ਹਾਂ ਦੇ ਸਿਰ ਤੇ ਤੁਸੀਂ ਇਲੈਕਸ਼ਨ ਕਰਾਉਣਾ ਚਾਹੁੰਦੇ, ਪਾਰਦਰਸ਼ਤਾ ਉਹ ਬਿਲਕੁਲ ਪਿੱਠ ਕਰਕੇ ਖੜੇ ਨੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਵਿਰੁੱਧ।
ਪੰਚਾਇਤੀ ਚੋਣਾਂ ਨੂੰ ਲੈ ਕੇ ਕਿਉਂਕਿ ਕਈਆਂ ਦੇ ਵੱਲੋਂ ਇੱਥੇ ਧਰਨਾ ਲਗਾਉਣ ਦੀ ਗੱਲਬਾਤ ਕੀਤੀ ਜਾ ਰਹੀ ਹੈ, ਤੁਸੀਂ ਕੀ ਮੁਸ਼ਕਲ ਕੀ ਆ ਰਹੀ ਹੈ ਉਹ ਦੱਸ ਦਿਓ ਜੀ।
ਇੱਕ ਉਹਨਾਂ ਦੀ ਪੰਚਾਇਤ ਆ, ਉਹ ਐਮਪੀ ਇਕੱਠੀ ਆ, ਐਮਪੀ ਤੇ ਇਕੱਠੀ ਆ ਗਈ ਕਾਰਪੋਰੇਸ਼ਨ ਤੇ ਪੰਚਾਇਤ। ਉਹ ਕਹਿੰਦੇ ਵੀ
ਵੀਰ ਜੀ, ਇਹ
ਇੱਕ ਮਿੰਟ ਭਾਜੀ।
ਕਾਰਪੋਰੇਸ਼ਨ ਔਰ ਪੰਚਾਇਤ ਇਕੱਠੀ ਆਵੇ ਵੋਟਰ ਸੂਚੀ, ਉਹ ਨਹੀਂ ਨਾ ਹੁੰਦੀ ਉਹਨਾਂ ਨੂੰ, ਉਹ ਚੱਕਰ ਉਹਨਾਂ ਦਾ।
ਮੁਸ਼ਕਲ ਆ ਰਹੀ ਆ ਵੀ
ਹਾਂਜੀ ਹਾਂਜੀ,
ਜਿਹੜੀਆਂ ਵੋਟਰ ਸੂਚੀਆਂ ਲੋਕ ਕੱਟ ਰਹੇ ਆ ਨਾ, ਜਿਨ੍ਹਾਂ ਨੇ ਮਤਲਬ ਕੈਂਡੀਡੇਟ ਖਲੋਣਾ ਵਾ ਜਾਂ ਵੋਟਾਂ ਪਵਾਉਣੀਆਂ ਵਾ,
ਤੁਸੀਂ ਸਮਝ ਗਏ? ਬੜੀ ਸਮਝਾਇਆ ਨਹੀਂ। ਉਹਨਾਂ ਦੇ ਐਮਪੀ
ਉੱਚੀ ਬੋਲਿਓ
ਉਹਨਾਂ ਦੀਆਂ ਵੋਟਾਂ ਵਿੱਚੋਂ ਕੱਟੀਆਂ ਗਈਆਂ ਵਾ।
ਜੀ।
ਸਰਕਾਰ ਦਾ ਇਹ ਰੂਲ ਆ ਵੀ ਜਿਹੜੀਆਂ 2023 ਦੀਆਂ ਵੋਟਰ ਸੂਚੀਆਂ ਨਾ, ਉਸ ਮੁਤਾਬਕ ਜਿਹੜੀਆਂ ਸਰਪੰਚੀ ਵਾਲੀਆਂ ਸੀ ਉਹਦੇ ਮੁਤਾਬਕ ਹੀ ਚੋਣ ਹੋਣੀ ਆ। ਅਤੇ ਜਿਹੜੀਆਂ 2024 ਦੇ ਵਿੱਚ ਵੋਟਾਂ ਪਈਆਂ ਐਮਪੀ ਦੀਆਂ, ਉਹਦੇ ਵਿੱਚ ਉਹ ਦਰਜ ਹੋ ਗਈਆਂ, ਪਰ ਸਰਕਾਰ ਨੇ 2023 ਦਾ ਡਾਟਾ ਚੁੱਕਿਆ ਵਾ।
ਜੀ।
23 ਦੇ ਮੁਤਾਬਕ ਇਹਨਾਂ ਦੀਆਂ ਜਿਹੜੀਆਂ ਵੋਟਾਂ ਵਾ ਉਹ ਵਿੱਚ ਨਹੀਂ ਹੈਗੀਆਂ, ਜੇ ਹੈਗੀਆਂ ਵਾ ਤਾਂ ਡਬਲ ਆ। ਸਾਡੇ ਕੋਲ ਬਸ ਇਹੀ ਹੱਲ ਆ ਵੀ ਜਿਹੜੇ ਦਾਅਵੇ ਇਤਰਾਜ਼ ਆਏ ਸੀ ਉਹ ਮਤਲਬ ਸਹੀ ਹੋ ਗਈਆਂ ਉਹਨਾਂ ਦੀਆਂ, ਜਿਨ੍ਹਾਂ ਨੇ ਨਹੀਂ ਆਏ ਉਹ ਰਹਿ ਗਏ।
ਪਰ ਕਈ ਜਿਹੜੇ ਪਿੰਡਾਂ ਦੇ ਸਰਪੰਚ ਮਿਲਣ ਵਾਸਤੇ ਕਹਿੰਦੇ ਤੁਹਾਡੇ ਅਧਿਕਾਰੀ ਨਹੀਂ ਮਿਲਦੇ ਪਏ ਕੁਰਸੀਆਂ ਦੇ ਉੱਪਰ, ਕਾਫੀ ਸਵੇਰ ਤੋਂ ਬੈਠੇ।
ਅਧਿਕਾਰੀ ਤੇ ਵੀਰ ਜੀ ਬੁਲਾ ਲਏ ਆ ਵੈਸੇ, ਚਲੋ ਆਪੋ ਆਪਣੀਆਂ ਕਿਤੇ ਮੀਟਿੰਗਾਂ ਮੂਟਿੰਗਾਂ 'ਚ ਬਾਹਰ ਗਏ ਹੋਣਗੇ, ਆ ਜਾਂਦੇ ਆ, ਫਿਰ ਵੀ ਉਹ ਆਪਾਂ ਬੁਲਾ ਰਹੇ ਉਹਨਾਂ ਨੂੰ।
ਨਹੀਂ ਨਹੀਂ, ਇਹਦੇ 'ਚ ਸਰ
ਮੈਮ, ਹਰ ਸਾਲ ਇਨਸਪੈਕਸ਼ਨ ਨਹੀਂ ਕੀਤੀ ਜਾਂਦੀ? ਤੁਸੀਂ ਕਿਹਾ 2023 ਦਾ ਜਿਹੜਾ ਡਾਟਾ ਚੱਕ ਕੇ ਕਰਨਾ ਹੈ।
ਹਾਂਜੀ।
ਮੈਮ, ਜਿਹੜਾ ਤੁਸੀਂ ਕਹਿੰਦੇ 2023 ਦਾ ਡਾਟਾ ਚੁੱਕ ਕੇ ਲਗਾ ਰਹੇ ਆ, ਹਰ ਸਾਲ ਇਨਸਪੈਕਸ਼ਨ ਨਹੀਂ ਕੀਤੀ ਜਾਂਦੀ?
ਨਹੀਂ ਨਹੀਂ, ਅਸੀਂ ਨਹੀਂ ਕਰਨੀ ਹੁੰਦੀ, ਕਿਉਂਕਿ ਇਹ ਤੇ ਪਿੰਡ ਲੈਵਲ 'ਤੇ ਹੀ ਕਰਨੀ ਹੁੰਦੀ, ਆਪਾਂ ਤੇ ਕਰ ਹੀ ਨਹੀਂ ਸਕਦੇ।
ਐਮਪੀ ਗੁਰਜੀਤ ਸਿੰਘ ਔਜਲਾ ਧਰਨਾ ਲਾ ਕੇ ਬਹਿ ਚੁੱਕੇ ਨੇ ਬਾਹਰ ਜੀ, ਕੀ ਕਹਿਣਾ ਚਾਹੋਗੇ?
ਹਾਂ। ਹਾਂਜੀ।
ਕਿਸਾਨ ਵੀ ਕਹਿ ਰਹੇ ਕਿ ਅਸੀਂ ਵੀ ਬੈਠ ਜਾਵਾਂਗੇ ਜੇ ਸਾਡੀ ਗੱਲ ਨਹੀਂ ਮੰਨੀ ਜਾਵੇਗੀ।
ਹਾਂਜੀ। ਨਹੀਂ, ਇਹਦੇ ਸੰਬੰਧ 'ਚ ਤੇ ਉਹਨਾਂ ਨੇ ਸੈਕਟਰੀਆਂ ਦਾ ਕਰਕੇ ਹੀ ਲਾਇਆ, ਸੈਕਟਰੀ ਆ ਜਾਂਦੇ, ਰਸੀਦਾਂ ਮਿਲ ਜਾਂਦੀਆਂ, ਉਹਨਾਂ ਚੱਲ ਜਾਣਾ।
ਉਹ ਕਹਿੰਦੇ ਫੋਨ ਹੀ ਚੁੱਕ ਰਹੇ ਸੀ ਤੁਹਾਡਾ।
ਹਾਂਜੀ। ਨਹੀਂ, ਮੇਰੇ ਫੋਨ ਚੁੱਕ ਰਹੇ ਆ, ਫੋਨ 'ਤੇ ਮੇਰੀ ਹੁਣ ਵੀ ਗੱਲ ਹੋ ਰਹੀ।
ਇਹ ਕਦ ਤੱਕ ਆ ਜਾਣਗੇ ਮੈਮ?
ਆ ਜਾਂਦੇ ਬਸ 10-15 ਮਿੰਟਾਂ ਤੱਕ।
ਇਹ ਸਰ।
ਨਵੀਂ ਤੇ ਨਾ ਸਾਨੂੰ ਕੋਈ ਸਾਡੀਆਂ ਬਣ ਕੇ ਵੋਟਾਂ ਹੀ ਆਈਆਂ ਨੇ।
ਕਿੰਨੇ ਗੇੜੇ ਮਾਰ ਲਏ ਦਫ਼ਤਰ ਦੇ?
ਕਿਉਂ ਇਹ
ਸਰ, ਸਾਨੂੰ ਅੱਜ 10 ਦਿਨ ਹੋ ਗਏ ਆ ਪਹਿਲੇ ਮਾਰਦਿਆਂ ਨੂੰ।
ਭਾਜੀ, ਅਸੀਂ 4 ਦਿਨ ਹੋ ਗਏ ਗੇੜੇ ਮਾਰਦੇ ਨੂੰ ਅਸੀਂ।
ਰਚੀਆਂ ਜਾ ਰਹੀ ਕੀ
ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣੀ। ਸਾਨੂੰ ਇਹੀ ਹੈ ਕਿ ਇਹ ਨਾ ਬਣ, ਇਹ ਪਾਰਟੀਆਂ ਦੀ ਇਹੀ ਮੌਜੂਦਗੀ ਕਿ ਅਸੀਂ ਆਪਣੇ ਮਤਲਬ ਪਾਰਟੀ ਬਾਜੀ ਹੋ ਰਹੀ ਹੈ।
ਪਾਰਟੀ ਬਾਜੀ ਹੋ ਰਹੀ ਪਿੰਡਾਂ ਦੇ ਵਿੱਚ ਜੀ।
ਬਹੁਤ ਜ਼ਿਆਦਾ ਹੋ ਰਹੀ ਸਰ, ਥੋੜ੍ਹੀ ਨਹੀਂ ਹੋ ਰਹੀ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਸਰਬਜੀਤ ਸਿੰਘ, ਪਿੰਡ ਹੇਰ ਕਲੋਨੀ, ਤੇ ਸਾਡੀ 5 ਨੰਬਰ ਵਾਰਡ ਜਿਹੜੀ ਕਿ 4 ਪੰਚਾਇਤਾਂ ਬਣ ਗਈਆਂ ਆ ਤੇ ਵੋਟਾਂ ਪੈਂਦੀਆਂ ਪਈਆਂ ਆ, ਉਹਦੀ 5 ਨੰਬਰ ਵਾਰਡ ਹੀ ਪੂਰੀ ਡਾਤੀ।
ਪੂਰੀ ਲਿਸਟ ਹੀ ਕੱਟਤੀ, ਪੂਰੀ ਡਾਤੀ ਹੈ ਜੀ, ਇੱਕ ਵੀ ਨਹੀਂ ਉੱਥੇ ਛੱਡੀ
ਕਿੰਨੀਆਂ ਵੋਟਾਂ ਹੈਗੀਆਂ
ਉਧਰ ਦੀਆਂ ਹੈਗੀਆਂ ਸੀ 40-50 ਵੋਟਾਂ ਉਹਦੀਆਂ,
ਨੇ,
ਉਹ ਸਾਰੀ ਡਾਤੀਆਂ।
ਸਾਰੀਆਂ ਡਾ
ਸਾਰੀਆਂ ਡਾਤੀਆਂ।
ਕੀ ਕਿਹਾ ਜਾ ਰਿਹਾ ਇਹਨਾਂ
ਦਿੱਤੀਆਂ ਜੀ।
ਜਾਂ 20-20 ਸਾਲ ਹੋ ਗਏ ਮਰੇ ਬੰਦਿਆਂ ਨੂੰ, ਉਹ ਮਰਿਆਂ ਦੀਆਂ
ਵੱਲੋਂ? ਉਹਨਾਂ ਜਿੰਦੇ ਕਰਤੇ
45 ਕੋਈ ਨਹੀਂ ਹੈਗਾ ਵਿੱਚ, 45
ਭੇਜਤੀਆਂ, ਜੀਂਦਾ ਬੰਦਾ ਕੋਈ ਨਹੀਂ ਵਿੱਚ ਹੈਗਾ।
ਮਰੇ ਵੋਟਾਂ ਪਾਉਣਗੇ
ਮਰੀਆਂ ਵੋਟਾਂ ਵਾ।
ਮਰੇ ਵੋਟਾਂ ਹੁਣ ਕਿੱਥੋਂ ਪਾਲਣਗੇ?
ਨਹੀਂ, ਉਹ ਤੁਸੀਂ ਕਹਿੰਦੇ ਨਾ।
ਹੁਣ ਮੇਰੀ ਵਾਈਫ ਨੇ ਖਲੋਣਾ, ਉਹ ਦੂਜੇ ਪਿੰਡ ਚੋਂ ਆ ਕੇ ਕਿੱਦਾਂ ਇੱਧਰ ਪਾ ਜਾਏਗੀ?
ਅੱਛਾ, ਉਹਦੀ ਪਿੰਡ ਹੀ ਬਦਲਤਾ।
ਤੇ ਉਹਨਾਂ ਮੇਰਾ ਪਿੰਡ ਹੀ ਬਦਲਦਾ, ਪਿੰਡ ਹੇਰਾਂ 'ਚ ਭੇਜਦੀ ਆ ਤੇ ਵੋਟ ਮੇਰੀ ਕਲੋਨੀ 'ਚ ਹੈ।
ਪਿੰਡ ਹੀ ਬਦਲਤਾ ਜੀ, ਵਾਰਡ ਵੀ ਸਾਡੀ ਪੂਰੀ ਦੀ ਪੂਰੀ ਡਾ ਦਿੱਤੀ ਆ।
ਵਾਰਡ ਪੂਰੀ ਡਾਤ।
5 ਨੰਬਰ
ਜਿਹੜੇ ਮਰੇ ਉਹਨਾਂ ਦੀਆਂ ਵੋਟਾਂ ਬਣਾਤੀਆਂ ਉਹਨਾਂ ਨੇ।
ਮਰਿਆਂ ਦੀਆਂ ਵੋਟਾਂ ਵੇਖੋ, ਮੈਂ ਨਾ
ਆ ਬੋਲਣ ਬੋਲਦੀਆਂ ਪਈਆਂ ਸਰ,
ਪਾਪਾ ਕਿਹੜੇ ਕਿਹੜੇ ਆ
20-20 ਸਾਲ ਹੋ ਗਏ ਬੰਦਿਆਂ ਨੂੰ ਟਿੱਕ ਮਾਰ ਕੇ ਕੀਤੀ ਆ,
ਦੇਖੋ ਇੱਧਰ ਮਰਿਆਂ ਨੂੰ ਟਿੱਕਾਂ ਲੱਗੀਆਂ।
ਜਿਹੜੇ ਮਰੇ ਆ?
ਹਾਂ, ਤੇ ਉਹਨਾਂ ਦੀਆਂ ਵੋਟਾਂ ਭੇਜਤੀਆਂ।
ਹੋ ਗਿਆ।
ਠੀਕ ਹੋ ਗਿਆ।
ਇੱਕ ਮਿੰਟ ਆ ਜਾਓ।
ਆਪਣਾ ਅਟਾਰੀ ਹਲਕਾ ਤੇ ਆਪਣਾ ਵੇਰਕਾ ਬਲਾਕ ਵੱਲੋਂ ਸਾਡੀ ਵੀ ਇਹ ਆ ਵੀ ਸਾਡੀ ਨਾ ਜਿਹੜੀ ਨਾਮ ਮੇਰਾ ਭੁਪਿੰਦਰ ਸਿੰਘ ਹੈ ਜੀ, ਖੈਰਾਬਾਦ ਤੋਂ।
ਕੀ ਮੁਸ਼ਕਿਲ ਆ ਰਹੀ?
ਹਾਂਜੀ, ਮੁਸ਼ਕਲ ਸਾਨੂੰ ਇਹ ਆ ਰਹੀ ਵੀ ਜਿਹੜੀ ਸਾਡੀ ਆਪਣਾ ਵਾਰਡ ਲਿਸਟ ਬਣਾਈ ਨਾ, ਵਾਰਡ ਦੀ ਜਿਹੜੀ ਲਿਸਟ, ਉਹਦੇ ਉੱਤੇ ਨਾਂ ਤੇ ਵਾਰਡਾਂ ਗਲਤ ਮਲਤ ਲਿਖੀਆਂ ਨੇ ਤੇ ਸਾਨੂੰ ਜਿਹੜੀ
ਮੁਸ਼ਕਿਲ ਕੀ ਆ ਰਹੀ ਭਾਜੀ?
ਸਾਹਮਣੇ ਦੇਖੇ ਜੀ।
ਜਿਹੜੀ ਇਹਨੂੰ ਵੋਟਰ ਸੂਚੀ ਹੈ ਨਾ, ਉਹ ਸਾਨੂੰ ਗਲਤ ਦਿੱਤੀ ਗਈ ਹੈ, ਹੋਰ ਜਿਹੜੀ ਪਹਿਲਾਂ ਆਲਰੇਡੀ ਚੱਲ ਰਹੀ ਹੈ, ਤੇ ਉਹਦੇ ਵਿੱਚ ਇੱਕ ਨਾਂ ਸਾਡੇ ਬਹੁਤ ਗਾਂਹ ਪਸਾਂ ਕੀਤੇ ਗਏ ਆ।
ਮਤਲਬ ਵੋਟਾਂ ਉਲਟ ਪੁਲਟ ਕਰਤੀਆਂ?
ਬਹੁਤ ਕੁਝ ਉਲਟ ਪੁਲਟ ਹੋਇਆ। ਇੱਕ ਸੁਖਦੇਵ ਸਿੰਘ ਹੈ ਇੱਕ ਆਪਣਾ ਸੈਕਟਰੀ ਸਾਡਾ, ਇਹ ਬਹੁਤ ਕੁਝ ਗਲਤ ਕੰਮ ਕਰ ਰਿਹਾ, ਸਾਰਾ ਕੰਮ ਹੀ ਗਲਤ ਕਰਾ ਰਿਹਾ, ਨਾ ਸਾਨੂੰ ਕੋਈ ਚੁੱਲ੍ਹਾ ਟੈਕਸ ਦੇ ਰਿਹਾ ਜੀ।
ਤੁਹਾਨੂੰ ਕੀ ਲੱਗਦਾ ਸਰਕਾਰ ਦੇ ਇਸ਼ਾਰੇ ਤੇ ਹੋ ਰਿਹਾ?
ਸਰਕਾਰ ਦੇ ਇਸ਼ਾਰੇ ਨਾਲ, ਬਿਲਕੁਲ ਜੀ, ਆਮ ਆਦਮੀ ਪਾਰਟੀ ਬਿਲਕੁਲ ਜੀ।
ਹਾਰ ਨਜ਼ਰ ਆ ਰਹੀ ਹੈ।
ਧੱਕਾ ਸਾਡੇ ਪਿੰਡੋਂ ਇੱਕ ਹੈਗਾ ਜੀ, ਉਹ ਕਰਵਾ ਰਿਹਾ ਸਭ ਕੁਝ, ਤੇ ਇੱਕ ਜਿੰਨਾ ਵੀ ਇਹਨਾਂ ਦਾ ਹੈਗਾ ਨਾ, ਨਾ ਕੋਈ ਚੁੱਲ੍ਹਾ ਟੈਕਸ ਮਿਲਦਾ, ਨਾ ਸਾਨੂੰ ਕੋਈ ਬੜਾ ਕੁਝ ਮੁਸ਼ਕਲ ਆ ਰਹੀ ਹੈ।
ਸਾਰੇ ਚੁੱਲ੍ਹਾ ਟੈਕਸ ਵਾਲੇ ਖਲੋਤੇ ਨੇ। ਇੱਕ ਮਿੰਟ ਦਾ ਜਿਹਨੂੰ ਸਵੇਰ
ਅਸੀਂ ਕਾਗਜ਼ ਭਰਨੇ ਆ, ਸਭ ਤੋਂ ਵੱਡੀ ਗੱਲ ਕਾਗਜ਼ ਕਿਸ ਤਰ੍ਹਾਂ ਭਰੀਆ, ਲਿਸਟ ਆ ਵੇਖੋ ਸਾਡੀ, ਇਹਦੇ ਵਿੱਚ ਨੰਬਰ ਗਾਂਹ ਹੋਏ ਆ।
ਹਾਂਜੀ, ਕੀ ਮੁਸ਼ਕਲ ਆ
ਪਿੰਡ ਮਹਿਮਾ ਪੰਡੋਰੀ, ਬਲਾਕ ਵੇਰਕਾ। ਸਾਡੀਆਂ ਨਾ ਲਿਸਟਾਂ ਦੇ ਵਿੱਚ ਬਹੁਤ ਪ੍ਰੋਬਲਮ ਆ ਰਹੀ। ਉਹਦੇ ਵਿੱਚ ਸਰ 1 ਨੰਬਰ ਤੋਂ ਆਪਣਾ 4 ਨੰਬਰ ਤੋਂ ਲੈ ਕੇ 1 ਵਾਰਡ ਤੱਕ ਜਿਹੜੀ ਆ 4 ਵਾਲੀ 1 'ਚ ਕਰ ਦਿੱਤੀ ਆ ਤੇ 1 ਵਾਲੀ 3 'ਚ ਕਰ ਦਿੱਤੀ ਆ, ਤੇ ਉਹਦੇ ਵਿੱਚ ਕਾਫੀ ਘਪਲਾ ਹੋਇਆ।
ਪਰ ਇਸ ਤਰ੍ਹਾਂ ਦੀ ਇਸ ਘਪਲੇ ਨਾਲ ਫਰਕ ਕੀ ਪੈਣਾ?
ਫਰਕ ਇਹਨਾਂ ਨੂੰ ਇਹ ਹੈ ਕਿ ਜ਼ਿਆਦਾਤਰ ਸਾਡੇ ਨਾਲ ਝਾੜੂ ਦਾ ਜ਼ੋਰ ਹੈ, ਝਾੜੂ ਵਾਲੇ ਨੇ ਸਾਡੀਆਂ ਜਿਹੜੀਆਂ ਵੋਟਾਂ ਇੱਧਰ ਉੱਧਰ ਕਰਾਤੀਆਂ। ਅਸੀਂ ਜਿਹੜੀ ਸੋਧ ਕੀਤੀ ਸੀ ਲਿਸਟ, ਉਹਦੀਆਂ ਸਾਡੇ ਕੋਲ ਫੋਟੋ ਕਾਪੀਆਂ ਵੀ ਹੈਗੀਆਂ ਵਾ, ਪਰ ਤੇ ਉਹਦੇ ਵਿੱਚ ਜਿਹੜੇ ਵਿਆਹੇ ਗਏ ਜਾਂ ਮਰ ਗਏ ਆ, ਉਹ ਜਿਹੜੀ ਹੁਣ ਲਿਸਟ ਜਾਰੀ ਕੀਤੀ ਉਹਦੇ ਵਿੱਚ ਸਾਰਿਆਂ ਦੀਆਂ ਵੋਟਾਂ ਆਈਆਂ ਵਾ, ਤੇ ਜਿਹੜੀ ਅਸੀਂ ਲਿਸਟ ਦਿੱਤੀ ਆ ਉਹਦੇ ਵਿੱਚ ਉਹ ਵੋਟ ਹੀ ਨਹੀਂ ਆਈ ਸਾਡੀ ਕੋਈ ਵੀ। ਜਿਹੜੀ ਸੋਧ ਵਾਲਿਆ ਉਹਦੇ ਵਿੱਚ ਉਹ ਆਈ ਨਹੀਂ ਵੀ ਜਿਹੜੇ ਕੱਟੇ ਗਏ ਆ ਜਾਂ ਵਿਆਹੇ ਗਏ ਆ ਜਾਂ ਜਿਨ੍ਹਾਂ ਦੀ ਡੈਥ ਹੋ ਗਈ ਆ, ਉਹ ਫੇਰ ਦੁਬਾਰੇ ਉਸੇ ਰਿਪੀਟ ਕਰ ਦਿੱਤੇ ਉਹਨਾਂ ਨੇ।
ਪਿੰਡ ਕਿਹੜਾ ਜੀ?
ਮਹਿਮਾ ਪੰਡੋਰੀ।
ਮਹਿਮਾ ਪੰਡੋਰੀ। ਕੀ ਮੁਸ਼ਕਿਲ ਆ?
ਸਰ, ਸਾਡੇ ਵੀ ਇਹ ਦਿੱਕਤ ਆ ਰਹੀ ਹੈ, ਪੰਡੋਰੀ ਦੀਆਂ ਵੋਟਾਂ ਸਾਡੇ ਨਾਲ ਜੋੜਤੀਆਂ ਵਾ। ਜਿਹੜੇ ਸਾਡੀ ਪੱਕੇ ਮੈਂਬਰ 20 ਸਾਲ ਤੋਂ ਬਣਦੇ ਆਉਂਦੇ ਆ, ਉਹਨਾਂ ਨੂੰ 4 ਨੰਬਰ ਚੋਂ 1 'ਚ ਕਰਤਾ ਵਾ ਕਿ ਉਹ ਇਲੈਕਸ਼ਨ ਨਾ ਲੜ ਸਕਣ। ਸਾਡੇ ਨਾਲ ਵੀ ਇਹ ਦਿੱਕਤ ਆਉਣ ਦੀ।
ਕਾਰਨ ਕੀ ਮੰਨਦੇ ਹੋ?
ਉਹਨਾਂ ਨੂੰ ਪਤਾ ਵਾ ਕਿ ਅਸੀਂ ਪਾਰਟੀਬਾਜ਼ੀ।
ਪਾਰਟੀਬਾਜ਼ੀ ਦੇ ਆਧਾਰ ਤੇ ਤੁਹਾਡੀ ਹੁਣ ਕੀ ਮੰਗ ਹੈ ਜੀ?
ਸਾਡੀ ਵੀ ਇਹੀ ਹੈ ਕਿ ਸਾਡੀਆਂ ਵੋਟਾਂ ਉਹ ਸਹੀ ਕੀਤੀਆਂ ਜਾਣ। ਸਾਡੀ ਸਾਰੀ ਵੋਟ, ਇੱਕ ਪਰਿਵਾਰ ਦੀ ਵੋਟ ਜਿਹੜੀ ਆ, ਤਿੰਨ ਤਿੰਨ ਵਾਰਡ 'ਚ ਵੰਡ ਦਿੱਤੀ ਗਈ।
ਵੰਡ ਤਾਂ ਵੋਟਾਂ ਨੂੰ।
ਹਾਂਜੀ।
ਕੀ ਕਾਰਨ ਕੀ ਨਜ਼ਰ ਆ ਰਿਹਾ?
ਕਾਰਨ ਇਹੀ ਹੈ ਕਿ ਉਹਨਾਂ ਨੂੰ ਪਤਾ ਇਹਨਾਂ ਨੇ ਮੈਂਬਰ ਖਿਲਾਰਨੇ, ਇਹਨਾਂ ਦੇ ਜਿੱਤਦੇ ਆ, ਉਹਨਾਂ ਸਾਰੀਆਂ ਵੋਟਾਂ ਹੀ ਪਾੜਤੀਆਂ ਸਾਡੀਆਂ। ਕਈਆਂ ਦੀਆਂ ਕੱਟ ਹਾਂਜੀ, ਕਈਆਂ ਨੂੰ ਕੱਟ ਹੀ ਦਿੱਤਾ ਪਿੰਡ ਦੇ ਵਿੱਚੋਂ ਵੀ ਹੈਗੇ ਹੀ ਨਹੀਂ ਹੈ।
ਹਾਰ ਨੂੰ ਵੇਖ ਕੇ ਕੀਤਾ ਜਾ ਰਿਹਾ ਹੈ। ਹਾਂਜੀ ਭਾਈ, ਹਾਂਜੀ ਹਾਂਜੀ, ਇੱਕ ਮਿੰਟ ਭਾਜੀ, ਇੱਕ ਮਿੰਟ ਕਰ ਲਈਏ।
ਜੀ, ਗੁਰਿੰਦਰ ਸਿੰਘ ਬਾਜਵਾ, ਮੈਂ ਸਾਬਕਾ ਸਰਪੰਚ ਰਣਜੀਤ ਵਿਹਾਰ ਪੰਚਾਇਤ, ਬਲਾਕ ਵੇਰਕਾ।
ਕੀ ਮੁਸ਼ਕਲ ਆ ਰਹੀ ਹੈ?
ਭਾਜੀ, ਕੀ
ਮੁਸ਼ਕਲ ਭਾਜੀ ਇਦਾਂ ਵੇਖੋ, ਇੱਕ ਬੰਦੇ ਨੂੰ ਮੈਂ ਸਵੇਰੇ ਪੋਸਟਰਾਂ ਹੀ ਬਣਿਆ ਨਾ ਤਾਂ ਆ ਵੋਟਰ ਕਾਰਡ ਦੇ ਰਿਹਾ, ਲਿਸਟ ਦੇ ਵਿੱਚ ਉਹਦਾ ਨਾਂ ਨਹੀਂ ਹੈਗਾ। ਜਰਨਲ ਤੋਂ ਮੈਂ ਉਹਦੀ ਨੋਮੀਨੇਸ਼ਨ ਫਾਈਲ ਕਰਨ ਆਇਆ ਆਪਣੇ ਨਾਲ, ਆਪਣੇ ਸਾਡੀ ਰਿਜ਼ਰਵ ਹੋਈ ਆ ਲੇਡੀਜ਼, ਮੈਂ ਆਪਣੀ ਵਾਈਫ ਦੀ ਨੋਮੀਨੇਸ਼ਨ ਫਾਈਲ ਕਰਨ ਆਇਆ ਇਸ ਬੰਦੇ ਦੇ ਨਾਲ। ਹੁਣ ਇਹਦਾ ਲਿਸਟ 'ਚ ਨਾਂ ਨਹੀਂ ਹੈਗਾ। ਜਦੋਂ ਸਾਰਿਆਂ ਨੂੰ ਪਤਾ ਸੜਕ ਪਾਰ ਸਾਡੀ ਪੰਚਾਇਤ ਆ ਤੇ ਸੜਕ ਦੇ ਉਧਰਲੇ ਪਾਰ ਗੁਮਟਾਲੇ ਵਾਲੇ ਪਾਸੇ ਕਾਰਪੋਰੇਸ਼ਨ ਆ, ਉਧਰ ਦੀਆਂ ਵੋਟਾਂ ਇੱਧਰ ਕਿੱਦਾਂ ਪੈ ਗਈਆਂ?
ਇਹ ਤੇ ਕਾਂਗਰਸ ਦੇ ਜਿਹੜੇ ਐਮਪੀ ਜਿੱਤ ਗਏ ਨੇ।
ਮਤਲਬ ਕਾਰਪੋਰੇਸ਼ਨ ਦੀ ਵੋਟਾਂ ਪਿੰਡ ਦੀ ਵੋਟਾਂ 'ਚ ਸ਼ਾਮਲ ਕਰ ਲਈਆਂ।
ਹਾਂਜੀ, ਕਾਰਪੋਰੇਸ਼ਨ ਦੀਆਂ ਵੋਟਾਂ ਦਾ ਮਤਲਬ ਹੀ ਕੀ ਆ ਸਾਡੀਆਂ ਪੰਚਾਇਤ ਦੀਆਂ ਵੋਟਾਂ ਦੇ ਵਿੱਚ? ਤੇ ਵੇਖੋ ਜੇ ਇਦਾਂ ਹੀ ਵੋਟਾਂ, ਕਾਰਨ ਵੇਖੋ, BLO ਲਾਗੇ ਬਿਠਾ ਲਓ, ਠੀਕ ਹੈ ਜੀ, ਸੈਕਟਰੀ ਲਾਗੇ ਬਿਠਾ ਲਓ, ਵੋਟਾਂ ਕਿੱਦਾਂ ਨਹੀਂ ਕੱਟੀਆਂ ਜਾਂਦੀਆਂ ਤੇ ਬਣਦੀਆਂ ਕਿੱਦਾਂ ਨਹੀਂ ਆ?
ਕੀ ਮਨਸ਼ਾ ਕੀ ਨਜ਼ਰ ਆ ਰਹੀ, ਕੀ ਕਾਰਨ ਕੀ ਹੈ?
42 ਵੋਟਾਂ ਉੱਤੇ ਬਹਿ ਕੇ ਮੈਂ ਫੋਟੋ ਖਿੱਚ ਕੇ ਲਿਆ। ਵੇਖੋ, ਆ ਨਵੀਆਂ ਐਡ ਔਨ ਕਰ ਰਹੇ ਨੇ ਲਿਸਟ ਦੇ ਵਿੱਚ। ਤੇ ਮੈਂ ਕਿਹਾ ਸਿਰਫ ਇੱਕ 3 ਘੰਟੇ ਦਾ ਕੈਂਪ ਲਵਾ ਦਿਓ ਰਣਜੀਤ ਵਿਹਾਰ ਪੰਚਾਇਤ ਦੇ ਵਿੱਚ, ਮੈਂ ਜਿਹੜੀਆਂ ਕੱਟੀਆਂ ਗਈਆਂ ਵੋਟਾਂ ਦੁਬਾਰਾ ਦਰੁਸਤ ਕਰਾ ਲਾਂ। ਆਂਦੇ ਨਹੀਂ, SDM ਸਾਹਿਬ ਤੋਂ ਜਾਓ।
ਕੱਟਣ ਦਾ ਕਾਰਨ ਕੀ ਹੈਗਾ?
ਮੈਂ ਪ੍ਰੋਸੈਸ ਫੋਲੋ ਕਰਾਂ ਕਿ ਇਲੈਕਸ਼ਨ ਲੜਾਂ?
ਨਹੀਂ, ਕੱਟਣ ਦਾ ਕਾਰਨ ਕੀ ਹੈ ਜੀ?
ਕੱਟਣ ਦਾ ਕਾਰਨ ਸਿੱਧਾ ਹੈ ਜੀ, ਮੰਨ ਲਓ ਆ ਬੰਦਾ ਨਹੀਂ ਸਹਿਮਤ ਨੇ, ਨਹੀਂ ਮੈਨੂੰ ਵੋਟ ਪਾਉਣੀ, ਠੀਕ ਹੈ ਜੀ, ਉਹਦੀ ਵੋਟ ਕੱਟ ਦਿਓ, ਠੀਕ ਹੈ ਜੀ।
ਮਤਲਬ ਵੋਟਾਂ ਦੀ ਪਛਾਣ ਕਰਕੇ ਕੱਟੀ ਜਾ ਰਹੀ, ਜਿਹੜੀ ਉਹਨਾਂ ਨੂੰ ਲੱਗਦਾ ਸਾਨੂੰ ਨਹੀਂ ਪੈਣੀ।
ਪਛਾਣ ਮੰਨ ਲਓ ਹੁਣ ਮੇਰਾ ਸਾਰੀ ਦੁਨੀਆ ਨੂੰ ਪਤਾ ਕਿ ਮੈਂ ਨੋਮੀਨੇਸ਼ਨ ਫਾਈਲ ਕਰਦਾ ਕਰਨੀ ਆ, ਹੁਣ ਮੇਰੇ ਸੱਜੇ ਖੱਬੇ ਗਲੀ ਦੇ ਵਿੱਚੋਂ ਵੋਟਾਂ ਕੱਟੀਆਂ ਗਈਆਂ, ਮੇਰੇ ਸਾਹਮਣੇ ਉਹ ਆ ਗੁਆਂਢੀ ਕੱਟਿਆ ਗਿਆ।
ਤੁਸੀਂ ਕਿਹੜੀ ਪਾਰਟੀ ਨਾਲ ਜੁੜੇ ਹੋਏ ਹੋ ਜੀ?
ਤੁਸੀਂ ਕਿਹੜੀ ਪਾਰਟੀ ਨੂੰ ਲੜ ਰਹੇ ਤੇ ਕੌਣ ਲੜ ਰਿਹਾ ਤੁਹਾਡੇ ਵੱਲੋਂ?
ਸਰ, ਮੈਂ ਆਮ ਆਦਮੀ ਪਾਰਟੀ ਵੱਲੋਂ ਭਰਨੀ ਸੀ, ਪਰ ਮੈਂ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ 'ਚ ਹੁਣੇ ਸ਼ਾਮਲ ਹੋਇਆ ਵਾਂ। ਤੇ ਇਹ ਜਿਹੜੀ ਆ, ਇਹ ਕਾਂਗਰਸ ਨੇ ਆਪ ਵੇਖੋ ਕਹਿ ਕੇ ਲਿਸਟ ਬਣਾਈ ਆ। ਜੇ ਮੰਨ ਲਓ ਇਹਨਾਂ ਇਦਾਂ ਹੀ ਕਰਨੀ ਸੀ, ਫਿਰ ਆਹ ਕੀ ਡਰਾਮਾ ਕਰਨ ਦੀ ਕੀ ਲੋੜ ਆ? ਕਿਉਂ ਪੈਸਾ ਵੇਸਟ ਕਰਦੇ ਜੀ ਗਵਰਨਮੈਂਟ ਦਾ? ਜੇ ਪਿਕ ਐਂਡ ਚੂਜ਼ ਹੀ ਕਰਨਾ, ਤੁਸੀਂ ਗੁਰਦੁਆਰੇ ਹੱਥ ਖੜੇ ਕਰਾ ਲਓ, ਦੂਜੇ ਨੂੰ ਕਿਉਂ ਹਰਾਸ ਕਰਦੇ ਜੇ?
ਇਹ ਮਤਲਬ ਤੁਹਾਨੂੰ ਲੱਗਦਾ ਕਿ ਸਾਰਾ ਕੁਝ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਹੋ ਰਿਹਾ?
ਉਹ ਸਾਰੇ ਇੱਕ ਵੀ ਵੋਟ ਐਡ ਤੇ ਕੱਟਣੀ ਅਧਿਕਾਰੀਆਂ ਦੇ ਵੀ ਨੌਲੇਜ ਤੋਂ ਬਾਹਰ ਹੁੰਦੀ? ਦੱਸ, ਅਧਿਕਾਰੀਆਂ ਦੀ ਨੌਲੇਜ
ਕੀ ਹੁਣ ਤੁਹਾਡੀ
ਕੀ ਕਰਦੇ
ਹੁੰਦੀ ਆ।
ਮੰਗ ਕੀ ਹੈ?
ਮੰਗ ਕੀ ਕਰਦੇ ਹੋ ਤੁਸੀਂ?
ਹੁਣ ਮੰਗ ਕੀ ਤੁਹਾਡੀ?
ਮੰਗ ਕੀ ਆ ਕਿ ਜਿਹੜੇ ਅਧਿਕਾਰੀ ਇੱਥੇ ਤਿੰਨ ਬਹਿ ਕੇ ਸਪੈਸ਼ਲ ਲਿਸਟ ਹੱਥ 'ਚ ਫੜ ਕੇ ਵੋਟਾਂ ਐਡ ਔਨ ਕਰਾ ਰਹੇ ਆ, ਕੀ ਉਹ ਰਣਜੀਤ ਵਿਹਾਰ ਪੰਚਾਇਤ ਦੇ ਵਿੱਚ ਇੱਕ 4-5 ਘੰਟੇ ਦਾ ਕੈਂਪ ਨਹੀਂ ਲਵਾ ਸਕਦੇ? ਜਦੋਂ ਮੈਂ ਕੈਂਪ ਦੇ ਨਾਲ ਸਾਰਿਆਂ ਨਾਲ ਮਦਦ ਕੀਤੀ, ਫੋਟੋਆਂ ਹੈਗੀਆਂ ਮੇਰੀਆਂ BLOs ਦੇ ਨਾਲ, ਤੇ ਪਤਾ ਨਹੀਂ ਕਿਹਦੀਆਂ ਕਿਹਦੀਆਂ ਵੋਟਾਂ ਮੈਂ ਕਰਾਈਆਂ।
ਠੀਕ ਹੈ ਜੀ। ਹੁਣ ਤੁਹਾਨੂੰ ਅਧਿਕਾਰੀਆਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ, ਤੁਸੀਂ ਮੰਗ ਕੀਤੀ?
ਲੱਗਦਾ ਕਿ ਅਫਸਰਾਂ ਨੇ ਧੱਕੇਸ਼ਾਹੀ ਕੀਤੀ ਜਾ ਰਹੀ ਆ, ਕਹਿਣ ਦਾ ਮਤਲਬ
ਮੈਨੂੰ ਹੁਣ ਕਹਿੰਦੇ ਆ ਕਿ SDM ਤੋਂ ਜਾ ਕੇ ਦਾਅਵਾ ਇਤਰਾਜ਼ ਪਾਓ। ਪਹਿਲੀ ਗੱਲ, SDM ਦਾਅਵਾ ਇਤਰਾਜ਼ ਪਿਛਲੇ ਮਹੀਨੇ 21, 22, 23 ਨੂੰ ਆ ਜੀ। ਆਮ ਬੰਦੇ ਨੂੰ ਕਿੱਦਾਂ ਪਤਾ ਲੱਗੂਗਾ ਕਿ ਦਾਅਵਾ ਇਤਰਾਜ਼ ਹੈ ਜੀ? ਆਮ ਬੰਦੇ ਨੂੰ ਕੋਈ ਚਿੱਠੀ ਪਾਉਂਦੇ ਹੋ, ਕਿੱਦਾਂ ਨੋਟ ਕਰਾਉਂਦੇ ਹੋ?
ਠੀਕ ਹੈ ਜੀ।
ਮੈਨੂੰ ਪ੍ਰੋਸੈਸ ਦੱਸੋ। ਤੇ ਜਿਹੜੀਆਂ ਬਣ ਰਹੀਆਂ ਵਾ, ਇਹਦੇ ਵਿੱਚ ਵੀ ਦੱਸੋ ਦਾਅਵਾ ਇਤਰਾਜ਼ ਹੈ ਉਹਨਾਂ ਦਾ? ਇਹਦੇ ਸਿੱਧਾ ਸਵੇਰੇ ਆਣ ਕੇ ਲਿਸਟ ਫੜਾਈ, ਉਹ ਬਣਾਉਣੀ ਸ਼ੁਰੂ ਕਰਤੀਆਂ।
ਆਜੋ ਮੈਡਮ, ਅੱਗੇ ਆਜੋ। ਆਓ ਜੀ।
ਸਾਰੇ ਬੋਲਦੇ ਆ ਮੈਂਬਰ ਸਾਡੇ।